ਦੋਸਤੋ, ਕੱਲ੍ਹ ਆਪਾਂ ਚੈਨਲ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਆਪਾਂ ਕਿਹਾ ਸੀ ਕਿ ਜਿਹੜਾ ਵੀਰ ਆਪਾਂ ਨੂੰ ਪੰਜ ਦਰਖਤ ਲਗਾ ਕੇ ਆਪਣੀ ਵੀਡੀਓ ਭੇਜੇਗਾ, ਉਸ ਦੀ ਆਪਾਂ ਚੈਨਲ ਦੇ ਉੱਪਰ ਵੀਡੀਓ ਸ਼ੇਅਰ ਕਰਾਂਗੇ ਅਤੇ ਜਿਹੜਾ ਵੀਰ 10 ਜਾਂ 10 ਤੋਂ ਵੱਧ ਦਰਖਤ ਲਗਾ ਕੇ ਆਪਾਂ ਨੂੰ ਵੀਡੀਓ ਭੇਜੇਗਾ, ਉਸ ਨੂੰ ਆਪਾਂ ਇੱਕ ਸੋਹਣਾ ਜਿਹਾ ਤੋਹਫਾ ਭੇਜਾਂਗੇ। ਤਾਂ ਉੱਥੇ ਆਪਾਂ ਨੂੰ ਇੱਕ ਵੀਰ ਨੇ ਆਪਣੀ ਵੀਡੀਓ ਭੇਜੀ ਹੈ, ਜਿਸ ਦੇ ਵਿੱਚ ਵੀਰ ਨੇ ਕਿਹਾ ਕਿ ਇਹ ਆਪਣੇ ਘਰ ਦੇ ਵਿੱਚ 10 ਤੋਂ ਵੱਧ ਦਰਖਤ ਲਗਾਵੇਗਾ, ਪਰ ਇਸ ਨੂੰ ਕੋਈ ਵੀ ਤੋਹਫਾ ਨਹੀਂ ਚਾਹੀਦਾ। ਪਰ ਇਸ ਵੀਰ ਨੇ ਕਿਹਾ ਕਿ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਰੇ ਵੱਧ ਤੋਂ ਵੱਧ ਦਰਖਤ ਲਗਾਓ ਅਤੇ ਲੱਗੇ ਹੋਏ ਦਰਖਤਾਂ ਦੀ ਜ਼ਰੂਰ ਸੰਭਾਲ ਕਰੋ। ਸੱਚੀ ਇਹੋ ਜਿਹੇ ਬੰਦੇ ਦੁਨੀਆ ਦੇ ਉੱਪਰ ਬਹੁਤ ਜ਼ਿਆਦਾ ਘੱਟ ਨੇ, ਜਿਹੜੇ ਹੋਰਾਂ ਦੇ ਬਾਰੇ ਸੋਚਦੇ ਨੇ, ਜਿਹੜੇ ਕੁਦਰਤ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ ਅਤੇ ਕੁਦਰਤ ਦੇ ਬਾਰੇ ਸੋਚਦੇ ਨੇ। ਅਸੀਂ ਇਸ ਵੀਰ ਦੇ ਲਈ ਇਹ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਵੀਰ ਨੂੰ ਹਰ ਇੱਕ ਖੁਸ਼ੀ ਦੇਵੇ, ਇਹ ਵੀਰ ਆਪਣੀ ਜ਼ਿੰਦਗੀ ਦੇ ਵਿੱਚ ਖੂਬ ਤਰੱਕੀ ਕਰੇ। ਬਾਕੀ ਦੋਸਤੋ, ਇਸ ਵੀਰ ਦੀ ਇਸ ਸੋਹਣੀ ਜਿਹੀ ਸੋਚ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਸ਼ੁਭ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਅਤੇ ਤੁਸੀਂ ਵੀ ਦਰਖਤ ਲਗਾਉਂਦੇ ਹੋਏ ਵੀਡੀਓ ਬਣਾ ਕੇ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਹੋ, ਤਾਂ ਜੋ ਤੁਹਾਡੇ ਤੋਂ ਕੋਈ ਹੋਰ ਸਿੱਖਿਆ ਲੈ ਕੇ ਦਰਖਤ ਲਗਾ ਸਕੇ ਅਤੇ ਕੁਦਰਤ ਦੇ ਨਾਲ ਪਿਆਰ ਕਰ ਸਕੇ। ਤਾਂ ਹੁਣ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਤਦ ਤੱਕ ਦੇ ਲਈ ਰੱਬ ਰਾਖਾ।